ਦੋਸਤੋ, ਪੰਜਾਬੀ ਸਾਡੀ ਮਾਂ ਬੋਲੀ ਹੈ ਅਤੇ ਕਿੰਨਾ ਚੰਗਾ ਹੋਵੇ ਜੇਕਰ ਸਾਨੂੰ ਹਰ ਥਾਂ ਪੰਜਾਬੀ ਵਿੱਚ ਲਿਖਿਆ ਹੋਇਆ ਮਿਲੇ ਜਾਂ ਫਿਰ ਜੋ ਲਿਖਿਆ ਹੋਵੇ ਉਸ ਨੂੰ ਅਸੀਂ ਪੰਜਾਬੀ ਵਿੱਚ ਪੜ੍ਹ ਸਕੀਏ, ਉਸ ਦਾ ਮਤਲਬ ਪੰਜਾਬੀ ਵਿੱਚ ਕੱਢ ਸਕੀਏ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗਾ ਜਿਸ ਦੇ ਨਾਲ ਤੁਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਤੁਹਾਨੂੰ ਕਿਤੇ ਵੀ ਕੁਝ ਵੀ ਲਿਖਿਆ ਹੋਇਆ ਮਿਲੇ, ਤੁਸੀਂ ਉਸ ਨੂੰ ਪੰਜਾਬੀ ਦੇ ਵਿੱਚ ਪੜ੍ਹ ਸਕੋਗੇ, ਉਸ ਦਾ ਮਤਲਬ ਦੋ ਸੈਕਿੰਡ ਦੇ ਵਿੱਚ ਪੰਜਾਬੀ ਦੇ ਵਿੱਚ ਕੱਢ ਸਕੋਗੇ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtar singh kamboj. ਸੋ ਇਹ ਤਰੀਕਾ ਸਿੱਖਣ ਦੇ ਲਈ ਤੁਹਾਨੂੰ ਦੋ ਕੰਮ ਕਰਨੇ ਪੈਣਗੇ। ਇੱਕ ਤਾਂ ਤੁਹਾਨੂੰ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਪਊਗਾ, ਕਿਉਂਕਿ ਆਪਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਹਾਂ ਅਤੇ ਅਸੀਂ ਪੰਜਾਬੀ ਭਾਸ਼ਾ ਨੂੰ ਹੋਰ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ। ਦੂਸਰਾ ਇਹ ਕਿ ਤੁਹਾਨੂੰ ਇਹ ਵੀਡੀਓ ਅਖੀਰ ਤੱਕ ਪੂਰੇ ਧਿਆਨ ਨਾਲ ਦੇਖਣੀ ਪਵੇਗੀ। ਜੇਕਰ ਅਜਿਹਾ ਨਾ ਹੋਇਆ ਤਾਂ ਕਿਤੇ ਤੁਸੀਂ ਇਹ ਪੂਰੀ ਜਾਣਕਾਰੀ ਲੈਣ ਤੋਂ ਵਾਂਝੇ ਨਾ ਰਹਿ ਜਾਇਓ। ਹੁਣ ਅੱਗੇ ਵਧਣ ਤੋਂ ਪਹਿਲਾਂ Bai G Punjabi ਦੀ ਇੱਕ ਬੇਨਤੀ ਵੀ ਪ੍ਰਵਾਨ ਕਰ ਲਓ। ਇਹ ਬੇਨਤੀ ਇਹ ਹੈ ਕਿ ਵੱਧ ਤੋਂ ਵੱਧ ਆਮ ਬੋਲਚਾਲ ਦੇ ਲਈ ਪੰਜਾਬੀ ਭਾਸ਼ਾ ਦੀ ਵਰਤੋਂ ਕਰਿਆ ਕਰੋ। ਯਾਰ, ਅਸੀਂ ਪੰਜਾਬੀ ਹਾਂ, ਜੇਕਰ ਅਸੀਂ ਹੀ ਪੰਜਾਬੀ ਭਾਸ਼ਾ ਨੂੰ ਨਹੀਂ ਬੋਲਾਂਗੇ, ਪੰਜਾਬੀ ਬੋਲਣ ਤੋਂ ਸ਼ਰਮ ਮਹਿਸੂਸ ਕਰਾਂਗੇ, ਤਾਂ ਫਿਰ ਪੰਜਾਬੀ ਭਾਸ਼ਾ ਪ੍ਰਫੁੱਲਤ ਕਿਵੇਂ ਹੋਵੇਗੀ? ਤਾਂ ਫਿਰ ਹੁਣ ਅੱਗੇ ਵਧਦੇ ਹਾਂ ਤਰੀਕੇ ਦੇ ਵੱਲ। ਪੰਜਾਬੀ ਭਾਸ਼ਾ ਦੇ ਵਿੱਚ ਕਿਸੇ ਵੀ ਭਾਸ਼ਾ ਦੀ ਕੋਈ ਵੀ ਲਿਖੀ ਹੋਈ ਚੀਜ਼ ਨੂੰ ਪੜ੍ਹਨ ਦੇ ਲਈ ਤੁਹਾਡੇ ਕੋਲ ਦੋ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਇੱਕ ਹੈਗਾ ਮੋਬਾਈਲ ਫੋਨ, ਦੂਜਾ ਹੈਗਾ ਉਸ ਦੇ ਵਿੱਚ ਇੰਟਰਨੈਟ ਪੈਕ। ਸੋ ਤੁਹਾਡੇ ਕੋਲ ਮੋਬਾਈਲ ਫੋਨ ਤਾਂ ਹੈ ਹੀ ਅਤੇ ਤੁਸੀਂ ਇੰਟਰਨੈਟ ਪੈਕ ਵੀ ਪਵਾ ਹੀ ਰੱਖਿਆ ਹੈ। ਤਾਂ ਫਿਰ ਹੁਣ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਜਾ ਕੇ ਮੈਂ ਤੁਹਾਨੂੰ ਇਹ ਤਰੀਕਾ ਦੱਸਦਾ ਹਾਂ। ਤਾਂ ਕਿਸੇ ਵੀ ਭਾਸ਼ਾ ਦੇ ਵਿੱਚ ਲਿਖਿਆ ਕੁਝ ਵੀ ਪੰਜਾਬੀ ਦੇ ਵਿੱਚ ਪੜ੍ਹਨ ਦੇ ਲਈ ਸਾਡੇ ਕੋਲ ਇੱਕ ਐਪਲੀਕੇਸ਼ਨ ਹੋਣੀ ਜ਼ਰੂਰੀ ਹੈ, ਹੁੰਦੀ ਹੈ ਕਿ ਗੂਗਲ ਲੈਂਸ। ਇਹ ਵੈਸੇ ਤਾਂ ਡਿਫਾਲਟ ਹੀ ਹੁੰਦੀ ਹੈ, ਹਰੇਕ ਮੋਬਾਈਲ ਦੇ ਵਿੱਚ ਹੁੰਦੀ ਹੈਗੀ ਹੈ। ਜੇਕਰ ਨਹੀਂ ਹੈਗੀ ਤਾਂ ਤੁਸੀਂ ਪਲੇ ਸਟੋਰ ਤੋਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਤੁਸੀਂ ਇਸ ਐਪਲੀਕੇਸ਼ਨ ਦੇ ਵਿੱਚ ਵੀ ਜਾ ਸਕਦੇ ਹੋ ਇਸ ਨੂੰ ਦੱਬ ਕੇ। ਅਦਰਵਾਈਜ਼ ਜੇਕਰ ਤੁਸੀਂ ਵਾਪਸ ਜਾ ਕੇ ਬਾਹਰ ਦੇਖੋ ਤਾਂ ਤੁਹਾਡੇ ਮੋਬਾਈਲ ਦੇ ਵਿੱਚ ਗੂਗਲ ਦਾ ਕਰੋਮ ਬਰਾਊਜ਼ਰ ਦਾ ਜੇਕਰ ਉੱਪਰ ਆਈਕਨ ਬਣਿਆ ਹੋਇਆ ਸਰਚ ਕਰਨ ਵਾਲਾ, ਤਾਂ ਉਸ ਦੇ ਨਾਲ ਸੱਜੇ ਹੱਥ ਗੂਗਲ ਲੈਂਸ ਦਾ ਵੀ ਆਈਕਨ ਬਣਿਆ ਹੁੰਦਾ, ਆਪਾਂ ਇਸ ਦੇ ਉੱਪਰ ਵੀ ਕਲਿੱਕ ਕਰ ਸਕਦੇ ਹਾਂ। ਹੁਣ ਇਸ ਐਪਲੀਕੇਸ਼ਨ ਦੇ ਵਿੱਚ ਦੋਸਤੋ ਹੇਠਾਂ ਦੇਖੋ ਲਿਖਿਆ ਹੋਇਆ ਸਰਚ ਲਿਖਿਆ ਹੋਇਆ, ਹੋਮਵਰਕ ਲਿਖਿਆ ਹੋਇਆ ਅਤੇ ਐਨ ਖੱਬੇ ਹੱਥ ਲਿਖਿਆ ਹੋਇਆ ਟਰਾਂਸਲੇਟ। ਸੋ ਇਹੀ ਟਰਾਂਸਲੇਟ ਵਾਲੀ ਆਪਸ਼ਨ ਹੈਗੀ ਜਿਹੜੀ ਸਾਨੂੰ ਕਿਸੇ ਵੀ ਭਾਸ਼ਾ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਉਸ ਦੀ ਟਰਾਂਸਲੇਟ ਕਰਕੇ ਦਿਖਾਊਗੀ ਅਤੇ ਅਸੀਂ ਕਿਸੇ ਵੀ ਭਾਸ਼ਾ ਨੂੰ ਪੰਜਾਬੀ ਦੇ ਵਿੱਚ ਫਿਰ ਪੜ੍ਹਨ ਜੋਗੇ ਹੋ ਜਾਵਾਂਗੇ। ਹੁਣ ਜਿਵੇਂ ਮੈਂ ਤੁਹਾਨੂੰ ਦਿਖਾਨਾ, ਇਹ ਇੱਕ ਨਾਵਲ ਹੈਗਾ, ਅਸ਼ੋਕ ਸ਼ਰਮਾ ਜੀ ਦਾ ਲਿਖਿਆ ਹੋਇਆ ਨਾਵਲ ਹੈਗਾ, The Ballad of No Man, No Man ਦਾ ਗੀਤ ਇਸ ਨਾਵਲ ਦਾ ਨਾਮ ਹੈਗਾ। ਹੁਣ ਤੁਸੀਂ ਦੇਖੋ, ਜੇਕਰ ਆਪਾਂ ਇਸ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨਾ ਹੋਵੇ ਤਾਂ ਆਪਾਂ ਟਰਾਂਸਲੇਟ ਦੇ ਉੱਪਰ ਕਲਿੱਕ ਕਰ ਦੇਵਾਂਗੇ। ਜਦੋਂ ਆਪਾਂ ਟਰਾਂਸਲੇਟ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਫਿਰ ਇਹ ਪੰਜਾਬੀ ਦੇ ਵਿੱਚ ਉਸੇ ਵਕਤ ਉਸ ਚੀਜ਼ ਦਾ ਅਨੁਵਾਦ ਕਰ ਦਿੰਦਾ ਹੈ। ਹੁਣ ਇੱਕ ਚੀਜ਼ ਦੇਖੋ, ਇਸ ਦੇ ਵਿੱਚ ਉੱਪਰ ਲਿਖਿਆ ਹੋਇਆ ਹੈ ਇੰਗਲਿਸ਼ ਟੂ ਪੰਜਾਬੀ, ਕਿਉਂਕਿ ਅਸੀਂ ਪੰਜਾਬੀ ਦੇ ਵਿੱਚ ਪੜ੍ਹਨਾ ਚਾਹੁੰਦੇ ਹਾਂ ਹਰੇਕ ਚੀਜ਼ ਨੂੰ, ਲੇਕਿਨ ਇੱਥੇ ਇੰਗਲਿਸ਼ ਵਾਲੀ ਭਾਸ਼ਾ ਦੇ ਵਿੱਚ ਜਾ ਕੇ ਤੁਸੀਂ ਇੱਥੇ ਇੰਗਲਿਸ਼ ਦੇ ਉੱਪਰ ਕਲਿੱਕ ਕਰਕੇ ਕੋਈ ਹੋਰ ਭਾਸ਼ਾ ਵੀ ਚੁਣ ਸਕਦੇ ਹੋ। ਮੰਨ ਲਓ ਤੁਸੀਂ ਕਿਸੇ ਹੋਰ ਸਟੇਟ ਦੇ ਵਿੱਚ ਚਲੇ ਗਏ ਹੋ, ਤੁਸੀਂ ਮਹਾਰਾਸ਼ਟਰ ਵਿੱਚ ਚਲੇ ਗਏ ਹੋ, ਤੁਸੀਂ ਮਰਾਠੀ ਭਾਸ਼ਾ ਨੂੰ ਅਨੁਵਾਦ ਕਰਨਾ ਚਾਹੁੰਦੇ ਹੋ, ਤਾਂ ਫਿਰ ਇਹਨਾਂ ਭਾਸ਼ਾ ਦੇ ਵਿੱਚੋਂ ਤੁਸੀਂ ਉਸ ਭਾਸ਼ਾ ਨੂੰ ਵੀ ਸਿਲੈਕਟ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਅੰਗਰੇਜ਼ੀ ਦੇ ਉੱਪਰ ਵੀ ਤੁਸੀਂ ਰੱਖੋਗੇ ਤਾਂ ਵੀ ਇਹ ਬਹੁਤ ਸਾਰੀ ਭਾਸ਼ਾਵਾਂ ਨੂੰ ਲਗਭਗ ਉਹਨਾਂ ਨੂੰ ਡਿਟੈਕਟ ਆਪਣੇ ਆਪ ਕਰ ਲੈਂਦੀ ਹੈ ਅਤੇ ਟਰਾਂਸਲੇਟ ਕਰਨੀ ਹੈਗੀ ਪੰਜਾਬੀ ਦੇ ਵਿੱਚ। ਆਪਾਂ ਪੰਜਾਬੀ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਇੱਥੇ ਵੀ ਹੁਣ ਬਹੁਤ ਸਾਰੀਆਂ ਭਾਸ਼ਾਵਾਂ ਸਾਨੂੰ ਨਜ਼ਰ ਆ ਰਹੀਆਂ ਕਿ ਕਿਹੜੀ ਭਾਸ਼ਾ ਦੇ ਵਿੱਚ ਆਪਾਂ ਟਰਾਂਸਲੇਟ ਕਰਨਾ ਚਾਹੁੰਦੇ, ਕਿਉਂਕਿ ਆਪਾਂ ਪੰਜਾਬੀ ਹਾਂ ਤਾਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਹੀ ਟਰਾਂਸਲੇਟ ਕਰਨਾ ਚਾਹੁੰਦੇ ਹਾਂ। ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਪੰਜਾਬੀ ਭਾਸ਼ਾ ਨਹੀਂ ਹੈਗੀ ਤਾਂ ਫਿਰ ਤੁਸੀਂ ਪੰਜਾਬੀ ਦੇ ਉੱਪਰ ਜਾ ਕੇ ਸੱਜੇ ਹੱਥ ਤੁਸੀਂ ਦੇਖੋਗੇ ਕਿ ਇਹਨਾਂ ਭਾਸ਼ਾਵਾਂ ਦੇ ਨਾਲ ਤੀਰ ਦਾ ਨਿਸ਼ਾਨ ਬਣਿਆ ਹੁੰਦਾ। ਜੇਕਰ ਪੰਜਾਬੀ ਤੁਹਾਡੇ ਮੋਬਾਈਲ ਦੇ ਵਿੱਚ ਡਾਊਨਲੋਡ ਹੋ ਚੁੱਕੀ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਸ ਨੂੰ ਸੱਜੇ ਹੱਥ ਤੀਰ ਦੇ ਨਿਸ਼ਾਨ ਤੋਂ ਡਾਊਨਲੋਡ ਵੀ ਕਰ ਸਕਦੇ ਹੋ। ਸੋ ਹੁਣ ਆਪਾਂ ਵਾਪਸ ਜਾ ਕੇ ਅਨੁਵਾਦ ਕਰਕੇ ਦੇਖਦੇ ਹਾਂ। ਸੋ ਇਹ ਹੈ ਜੀ ਨਾਵਲ। ਆਪਾਂ ਨਾਵਲ ਦੇ ਅੰਦਰ ਚੱਲਦੇ ਹਾਂ, ਮੈਂ ਤੁਹਾਨੂੰ ਦਿਖਾਨਾ। ਇਹ ਦੇਖੋ ਜੀ, ਇਹ The Ballad of No Man with love to Avtar Kamboj, Ashok Sharma ji ਦੇ ਇੱਥੇ ਸਿਗਨੇਚਰ ਹੋਏ ਹੋਏ ਨੇ। ਉਹਨਾਂ ਨੇ ਮੈਨੂੰ ਇਹ ਨਾਵਲ ਗਿਫਟ ਕੀਤਾ ਸੀ, ਭੇਂਟ ਕੀਤਾ ਸੀ ਜਦੋਂ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਸੀ। ਤਾਂ ਮੈਂ ਤੁਹਾਨੂੰ ਟਰਾਂਸਲੇਟ ਕਰਕੇ ਦਿਖਾਨਾ। ਜਦੋਂ ਆਪਾਂ ਟਰਾਂਸਲੇਟ ਦੇ ਉੱਪਰ ਦੱਬਦੇ ਹਾਂ ਤਾਂ ਦੇਖੋ, ਇਹਨਾਂ ਨੇ avtar kamboj ਨੂੰ ਪਿਆਰ ਨਾਲ ਅਸ਼ੋਕ ਸ਼ਰਮਾ ਪੰਜਾਬੀ ਦੇ ਵਿੱਚ ਕਰ ਦਿੱਤਾ ਹੈਗਾ। ਸੋ ਪੰਜਾਬੀ ਦੇ ਵਿੱਚ ਅਨੁਵਾਦ ਹੋਵੇਗਾ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਹੋਵੇਗਾ। ਹੁਣ ਆਪਾਂ ਇੱਥੇ ਲਿਖਿਆ ਹੋਇਆ ਪਹਿਲੇ ਪੰਨੇ ਦੇ ਉੱਪਰ ਫॉर those great ਸੋਲ, ਇਸ ਨੂੰ ਆਪਾਂ ਅਨੁਵਾਦ ਕਰਨਾ। ਆਪਾਂ ਫਿਰ ਟਰਾਂਸਲੇਟ ਦੇ ਉੱਪਰ ਜਦੋਂ ਕਲਿੱਕ ਕਰਦੇ ਹਾਂ, ਉਹਨਾਂ ਮਹਾਨ ਰੂਹਾਂ ਲਈ ਜਿਨ੍ਹਾਂ ਨੇ ਅਜੇ ਤੱਕ ਉਸ ਦੀ ਚੰਗਿਆੜੀ ਨੂੰ ਆਪਣੇ ਆਪ ਤੋਂ ਬੁਝਣ ਨਹੀਂ ਦਿੱਤਾ। ਸੋ ਇਹ ਟਰਾਂਸਲੇਟ ਉਸੇ ਵਕਤ ਕਰਕੇ ਸਾਨੂੰ ਪੰਜਾਬੀ ਦੇ ਵਿੱਚ ਸਮਝਾ ਦੇਵੇਗਾ ਕਿ ਇਹ ਕੀ ਲਿਖਿਆ ਹੋਇਆ ਹੈ। ਸੋ ਇਸੇ ਤਰ੍ਹਾਂ ਆਪਾਂ ਹੋਰ ਵੀ ਪੰਨਿਆਂ ਦੇ ਉੱਪਰ ਜਾ ਕੇ ਜਦੋਂ ਵੀ ਆਪਾਂ ਟਰਾਂਸਲੇਟ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਹ ਸਾਨੂੰ ਫਿਰ ਉਸ ਭਾਸ਼ਾ ਦਾ ਅਨੁਵਾਦ ਪੰਜਾਬੀ ਭਾਸ਼ਾ ਦੇ ਵਿੱਚ ਕਰਕੇ ਦਿਖਾ ਦੇਵੇਗਾ। ਸੋ ਆਪਾਂ ਕਿਸੇ ਵੀ ਭਾਸ਼ਾ ਨੂੰ ਪੰਜਾਬੀ ਦੇ ਵਿੱਚ ਆਸਾਨੀ ਦੇ ਨਾਲ ਇਸ ਦੇ ਮਾਧਿਅਮ ਨਾਲ ਪੜ੍ਹ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਹੋਵੇਗਾ ਅਤੇ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦਿੱਤਾ ਹੋਵੇਗਾ। ਸੋ ਦੋਸਤੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ।